ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡੇ ਆਪਣੇ ਚੈਨਲ Sandhu Boutique Kotduna ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਮੈਂ ਅਮਨਦੀਪ ਕੌਰ। ਉਮੀਦ ਕਰਦੇ ਆ, ਆਸ ਕਰਦੇ ਆ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਜੋ ਵੀ ਸਾਡੇ ਚੈਨਲ ਤੇ ਪਹਿਲੀ ਵਾਰ ਹੋ, ਸਾਡੇ ਚੈਨਲ ਨੂੰ ਤੁਸੀਂ ਪਹਿਲੀ ਵਾਰ ਦੇਖ ਰਹੇ ਹੋ, ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਭ ਤੋਂ ਪਹਿਲਾਂ ਤੁਹਾਨੂੰ ਰਿਕੁਐਸਟ ਹੈਗੀ ਵੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਚੈਨਲ ਸਬਸਕ੍ਰਾਈਬ ਕਰਕੇ ਬੈਲ ਆਈਕਨ ਪ੍ਰੈਸ ਕਰੋ ਤਾਂ ਸਾਡੀ ਡੇਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਆ ਤੁਹਾਡੇ ਤੱਕ ਪਹੁੰਚ ਸਕੇ, ਤੁਸੀਂ ਵੀਡੀਓ ਨੂੰ ਆਸਾਨੀ ਨਾਲ ਦੇਖ ਸਕੋ। ਹਾਂਜੀ, ਚੱਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਦਿਆ ਕਰੋ ਤੇ ਕਮੈਂਟ ਕਰਕੇ ਸਾਡੇ ਸੂਟਾਂ ਡਿਜ਼ਾਈਨਾਂ ਬਾਰੇ ਸਾਨੂੰ ਜ਼ਰੂਰ ਦੱਸਿਆ ਕਰੋ ਤੁਹਾਨੂੰ ਕਿੱਦਾਂ ਦੇ ਲੱਗਦੇ ਨੇਗੇ। ਹਾਂਜੀ, ਤੁਸੀਂ YouTube ਤੋਂ ਇਲਾਵਾ ਸਾਨੂੰ insta ਤੇ ਦੇਖ ਸਕਦੇ ਹੋ, Sandhu Boutique Kotduna ਨਾਮ ਸਾਡੀ insta ID ਆ, ਡਿਸਕ੍ਰਿਪਸ਼ਨ ਵਿੱਚ ਤੁਹਾਨੂੰ ਲਿੰਕ ਮਿਲ ਜੂਗਾ, ਉੱਥੇ ਜਾ ਕੇ ਤੁਸੀਂ ਸਾਨੂੰ ਫੋਲੋ ਕਰ ਸਕਦੇ ਹੋ। ਆਪਣਾ ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਵਗੈਰਾ ਉੱਥੇ ਦੇਖ ਕੇ ਸਿਲੈਕਟ ਕਰਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਤਿਆਰ ਕਰਵਾ ਕੇ ਲੈ ਸਕਦੇ ਹੋ। ਜਿਹੜੇ ਆਪਾਂ ਅੱਜ ਤੁਹਾਡੇ ਲਈ ਸੂਟ ਲੈ ਕੇ ਆਏ ਹਾਂ, ਸਪੈਸ਼ਲ ਆਪਾਂ ਆਫਰ ਦੇ ਵਿੱਚ ਸੂਟ ਲੈ ਕੇ ਆਏ ਹੈਗੇ। ਕਾਫੀ ਦੇਰ ਪਹਿਲਾਂ ਆਪਾਂ ਤੁਹਾਨੂੰ 5-7 ਵੀਡੀਓ ਅਪਲੋਡ ਕੀਤੀਆਂ ਸੀ। ਪਹਿਲਾਂ ਆਪਾਂ ਕੈਮਰਿਕ ਕਾਟਨ ਦੇ ਸੂਟ ਨਾ ਵੀ ਬਣਵਾਏ ਸੀਗੇ ਤੁਹਾਡੇ ਲਈ ਸੇਲ ਵਾਲੇ ਸੂਟਾਂ ਦੇ, ਤੇ ਹਾਂਜੀ ਉਹਨਾਂ ਦੇ ਕਾਫੀ ਸਾਰਾ ਡਿਮਾਂਡ ਸੀਗੀ ਉਹਨਾਂ ਦੀ। ਤੇ ਹੁਣ ਆਪਾਂ ਲਾਸਟ ਵੀਡੀਓ ਹੀ ਅਪਲੋਡ ਕਰਾਂਗੇ ਇਹ ਵਾਲੇ ਕੈਮਰਿਕ ਦੇ ਸੂਟਾਂ ਦੇ, ਕਿਉਂਕਿ ਇਸ ਤੋਂ ਬਾਅਦ ਕੈਮਰਿਕ ਵਗੈਰਾ ਚਲੀ ਜਾਣੀ ਨਾ, ਆਪਾਂ ਨੂੰ ਕਲਰ ਵਗੈਰਾ ਇਹਨੇ ਸਿਲੈਕਸ਼ਨ ਕਰਨ ਦੇ ਲਈ ਮਿਲਦਾ ਨਹੀਂ ਹੈਗਾ, ਕਿਉਂਕਿ ਹੁਣ ਮਤਲਬ ਇੱਥੇ ਆਪਣੇ ਅਕਤੂਬਰ ਸਤੰਬਰ ਤੱਕ ਹੀ ਆਪਾਂ ਨੂੰ ਕੈਮਰਿਕ ਕਾਟਨ ਦੇ ਜ਼ਿਆਦਾ ਚੱਲਦੇ ਹੁੰਦੇ ਨੇਗੇ। ਉਸ ਤੋਂ ਬਾਅਦ ਫਿਰ ਸਰਦੀਆਂ ਵਾਲਾ ਸਾਰਾ ਕੁਝ ਸਟਾਰਟ ਹੋਣ ਲੱਗ ਜਾਂਦਾ ਹੈਗਾ। ਕਾਫੀ ਘੱਟ ਕਲਰ ਆਪਾਂ ਨੂੰ ਕੈਮਰਿਕ ਦੇ ਵਿੱਚ ਮਿਲਣ ਲੱਗ ਜਾਂਦੇ ਨੇ। ਇਹਨਾਂ ਵਿੱਚੋਂ ਜਿਹੜੇ ਕੈਮਰਿਕ ਦੇ ਸੂਟ ਨੇ ਤੁਹਾਨੂੰ ਨਾਲ ਨਾਲ ਆਪਾਂ ਪ੍ਰਾਈਸ ਦੱਸਾਂਗੇ। ਕਾਫੀ ਸਾਰੀ ਜਿਨ੍ਹਾਂ ਦੀ ਡਿਮਾਂਡ ਸੀ ਸੂਟਾਂ ਦੀ, ਆਪਾਂ ਉਹੀ ਸਾਰੇ ਵਰਕ ਨੇ ਜਿਹੜੇ ਦੁਬਾਰਾ ਰਿਪੀਟ ਕੀਤੇ ਨੇਗੇ, ਤੇ ਆਪਾਂ ਉਦੋਂ ਵੀ ਘੱਟ ਰੇਟ ਦੇ ਵਿੱਚ ਤੁਹਾਡੇ ਲਈ ਲੈ ਕੇ ਆਏਗੇ। ਉਸ ਤੋਂ ਵੀ ਘੱਟ ਰੇਟ ਦੇ ਵਿੱਚ ਆਪਾਂ ਤੁਹਾਡੇ ਲਈ ਸੂਟ ਜਿਹੜੇ ਲੈ ਕੇ ਆਏਗੇ, ਤੇ ਉਮੀਦ ਕਰਦਾ ਤੁਹਾਨੂੰ ਸਾਰਿਆਂ ਨੂੰ ਪਸੰਦ ਆਉਣਗੇ। ਤੇ ਜਿਹਨੂੰ ਜਿਵੇਂ ਪਸੰਦ ਹੋਇਆ ਰੇਟ ਦੇਖ ਕੇ ਆਪਣਾ ਨਾਲ ਦੀ ਨਾਲ ਸੂਟ ਜਿਹੜਾ ਬੁੱਕ ਕਰਵਾ ਕੇ ਲੈ ਸਕਦੇ ਹੋ। ਜਿਹੜਾ ਸੂਟ ਤੁਸੀਂ ਵੀਡੀਓ ਵਿੱਚ ਦੇਖੋਗੇ ਉਹੀ ਸੂਟ ਤੁਹਾਨੂੰ ਮਿਲੂਗਾ। ਇਸ ਤੋਂ ਇਲਾਵਾ ਅਸੀਂ ਕੋਈ ਹੋਰ ਤੁਹਾਨੂੰ ਤਿਆਰ ਕਰਵਾ ਕੇ ਨਹੀਂ ਦੇ ਸਕਦੇ ਹੈਗੇ ਵੀ, ਕਿਉਂਕਿ ਨਾ ਆਪਾਂ ਨੂੰ ਮੈਂ ਤੁਹਾਨੂੰ ਕਲਰ ਸ਼ੋਰ ਕਰ ਸਕਦੀ ਹਾਂ ਵੀ ਆਪਾਂ ਨੂੰ ਕਲਰ ਉਹੀ ਮਿਲ ਜੂਗਾ ਜਾਂ ਹਨਾ ਕੈਮਰਿਕ ਦੇ ਵਿੱਚ ਕਲਰ ਕਾਫੀ ਘੱਟ ਨੇਗੇ। ਤੇ ਹੁਣ ਕਿਉਂਕਿ ਕੈਮਰਿਕ ਦਾ ਮਤਲਬ ਚਲਾ ਹੀ ਗਿਆ ਕੰਮ, ਐਂ ਸਮਝ ਕੇ ਚੱਲੋ ਵੀ ਇਹਨਾਂ ਵਿੱਚੋਂ ਤੁਹਾਨੂੰ ਜਿਵੇਂ ਕੋਈ ਪਸੰਦ ਹੋਇਆ ਤੁਸੀਂ ਉਹੀ ਆਪਣਾ ਕਲਰ ਦੇਖ ਕੇ ਸੇਮ ਟੂ ਸੇਮ ਸੂਟ ਜਿਹੜਾ ਆਪਣਾ ਲੈ ਸਕਦੇ ਹੋ। ਸਾਰੇ ਸੂਟ ਇਸ ਟਾਈਮ ਆਪਣੇ ਕੋਲ ਹੈਗੇ ਨੇ। ਹਾਂਜੀ, ਦਿਖਾਉਣਾ ਤੁਹਾਨੂੰ ਆਪਣਾ ਜੋ ਪਹਿਲਾ ਸੂਟ ਹੈਗਾ। ਹਾਂਜੀ, ਦੇਖੋ ਇਹ ਵਾਲਾ ਸੂਟ ਆਪਣਾ, ਇਹ ਸਾਰੇ ਆਪਣੇ ਮਸ਼ੀਨ ਵਰਕ ਦੇ ਵਿੱਚ ਹੀ ਤਿਆਰ ਨੇਗੇ। ਲਾਈਟ ਜਾਂ ਗ੍ਰੇ ਸਕਾਈ ਜਾਂ ਕਲਰ ਦੇਖੋ ਆਪਣਾ ਕੈਮਰਿਕ ਕਾਟਨ ਦਾ ਸੂਟ ਆ, ਏਦਾਂ ਘੇਰੇ ਵਾਲੇ ਤੇ ਵਰਕ ਹੋਇਆ ਹੈਗਾ। ਆਹ ਵਾਲਾ ਘੇਰੇ ਵਾਲਾ ਵਰਕ ਆ, ਮਸ਼ੀਨ ਵਰਕ ਦੇ ਵਿੱਚ ਸੂਟ ਨੇ ਸਾਰੇ। ਵਰਕ ਦੀ ਫਿਨਿਸ਼ਿੰਗ ਵਗੈਰਾ ਤੁਹਾਨੂੰ ਪੂਰੀ ਵਧੀਆ ਮਿਲੂਗੀ। ਸਾਰਿਆਂ ਨਾਲ ਪਿਓਰ ਸ਼ਿਫੋਨ ਦੇ ਦੁਪੱਟੇ ਟਾਈ ਡਾਈ ਕੀਤੇ ਹੋਏ ਮਿਲਣਗੇ। ਦੇਖੋ ਆਹ ਵਾਲਾ ਆਪਣਾ ਬਾਰਡਰ ਬਣਿਆ ਹੋਇਆ ਹੈਗਾ ਇਦਾਂ ਮਸ਼ੀਨ ਵਰਕ ਦੇ ਨਾਲ, ਤੇ ਨਾਲ ਆਪਣਾ ਇਹਦੇ ਬਾਂਹ ਦਾ ਵਰਕ ਵੀ ਮਿਲੂਗਾ। ਇਹ ਵਾਲਾ ਬਾਂਹ ਦਾ ਵਰਕ, ਜਿਵੇਂ ਬਾਰਡਰ ਬਣਿਆ ਹੋਇਆ ਉਦਾਂ ਹੀ ਇਹਦੇ ਬਾਂਹ ਦਾ ਵਰਕ ਹੈਗਾ। ਨਾਲ ਦੇਖੋ ਇਹਦਾ ਟਾਈ ਡਾਈ ਕੀਤਾ ਹੋਇਆ ਆਪਣਾ ਦੁਪੱਟਾ ਹੈਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ। ਏਦਾਂ ਆਪਾਂ ਨੇ ਲੜਾਂ ਤੋਂ ਇਹਨੂੰ ਟਾਈ ਡਾਈ ਕੀਤਾ ਹੋਇਆ, ਦੇਖੋ ਇਹ ਵਾਲਾ ਟਾਈ ਡਾਈ ਹੋਇਆ ਹੈਗਾ ਲੜਾਂ ਤੋਂ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ। ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਆ ਰਿਹਾ ਹੈਗਾ, ਪ੍ਰਾਈਸ ਦੇਖ ਕੇ ਤੁਸੀਂ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਸੂਟ ਆ ਦੇਖੋ ਆਪਣਾ, ਇਹ ਆਪਣਾ ਗ੍ਰੀਨ ਜੀ ਆਪਣਾ ਜਿਹੜਾ ਪਿਸਤਾ ਜਿਹਾ ਕਲਰ ਹੁੰਦਾ, ਉਹਦੇ ਉੱਪਰ ਬਣਿਆ ਹੋਇਆ ਹੈਗਾ। ਦੇਖੋ, ਇਹ ਵੀ ਆਪਣਾ ਮਸ਼ੀਨ ਵਰਕ ਦੇ ਵਿੱਚ ਹੀ ਹੈਗਾ। ਸਾਰੇ ਮਸ਼ੀਨ ਵਰਕ ਦੇ ਸੂਟ ਨੇ, ਕੈਮਰਿਕ ਕਾਟਨ। ਦੇਖੋ ਆਪਣੇ ਸੂਟਾਂ ਦੀ ਜਿਹੜੀ ਫੈਬਰਿਕ ਹੈਗੀ, ਪਿਓਰ ਸ਼ਿਫੋਨ ਦੇ ਦੁਪੱਟੇ। ਦੇਖੋ ਇਹ ਡਿਜ਼ਾਈਨ ਦੇਖੋ, ਸੈਂਟਰ ਪੈਨਲ ਵਾਲਾ ਡਿਜ਼ਾਈਨ ਆ, ਉੱਪਰ ਤੱਕ ਇਦਾਂ ਆਪਣੇ ਸੈਂਟਰ ਪੈਨਲ ਬਣੇ ਹੋਏ ਨੇਗੇ। ਘੇਰੇ ਦਾ ਵਰਕ ਹੈਗਾ, ਘੇਰੇ ਤੇ ਆਪਣੇ ਦੇਖੋ ਇਦਾਂ ਵੇਲ ਬਣੀ ਹੋਈ ਹੈਗੀ ਜਰੀ ਦੇ ਨਾਲ। ਫਿਰ ਚਾਕਾਂ ਦੇ ਉੱਪਰ, ਦੋਨੇ ਚਾਕਾਂ ਦੇ ਉੱਪਰ ਏਦਾਂ ਇਹ ਵੇਲਾਂ ਆ ਜਾਣਗੀਆਂ, ਫਲਾਰ ਆ ਜਾਣਗੇ। ਹਾਂਜੀ, ਦੇਖੋ ਇਹ ਵਾਲਾ ਇਹਦੇ ਬਾਂਹ ਦੇ ਉੱਪਰ ਵਰਕ ਮਿਲੂਗਾ ਤੁਹਾਨੂੰ, ਏਦਾਂ ਜਿਵੇਂ ਵੇਲ ਬਣੀ ਹੋਈ ਉਹਦਾ ਬਾਂਹ ਦੇ ਉੱਪਰ ਵਰਕ ਹੈਗਾ। ਤੇ ਨਾਲ ਇਹਦੇ ਦੇਖੋ ਏਦਾਂ ਇਹ ਵਾਲਾ ਦੁਪੱਟਾ ਹੈਗਾ, ਟਾਈ ਡਾਈ ਹੋਇਆ ਹੋਇਆ ਹੈਗਾ। ਸਾਰੇ ਦੁਪੱਟੇ ਤੁਹਾਨੂੰ ਟਾਈ ਡਾਈ ਹੀ ਮਿਲਣਗੇ। ਦੇਖੋ ਲੜਾਂ ਤੋਂ ਏਦਾਂ ਟਾਈ ਡਾਈ ਹੋਇਆ ਹੋਇਆ ਦੁਪੱਟਾ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ, ਬਹੁਤ ਹੀ ਜ਼ਿਆਦਾ ਵਧੀਆ ਆਪਣੀ ਕੈਮਰਿਕ ਦੀ ਫੈਬਰਿਕ ਆ। ਪ੍ਰਾਈਸ ਆਪਣਾ ਦੇਖ ਕੇ ਸੇਮ ਟੂ ਸੇਮ ਜਿਹੜਾ ਆਪਣਾ ਸੂਟ ਆ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਵਾਲਾ ਆਪਣਾ ਹੈਗਾ ਗ੍ਰੀਨ ਜਿਹਾ ਕਲਰ, ਮਹਿੰਦੀ ਕਲਰ ਹੈਗਾ, ਇਹ ਮਹਿੰਦੀ ਕਲਰ ਹੈਗਾ ਤੇ ਆਰੀ ਵਰਕ ਇਹਦੇ ਉੱਪਰ ਹੋਇਆ ਹੋਇਆ ਹੈਗਾ। ਦੇਖੋ ਆਰੀ ਵਰਕ ਹੋਇਆ ਹੈਗਾ ਸਾਰੇ। ਆਪਣੀ ਸ਼ਰਟ ਆ ਜਿਹੜਾ ਫਰੰਟ ਹੈਗਾ, ਸਾਰੇ ਦੇ ਉੱਪਰ ਇਦਾਂ ਬੂਟੀਆਂ ਆਉਣਗੀਆਂ ਆਰੀ ਵਰਕ ਦੇ ਨਾਲ। ਆਪਾਂ ਨੇੜੇ ਕੈਮਰਾ ਕਰਕੇ ਤੁਹਾਨੂੰ ਬੂਟੀ ਦਿਖਾ ਦਿੰਦੇ ਆ। ਕਾਫੀ ਸਾਰੀ ਡਿਮਾਂਡ ਦੇ ਵਿੱਚ ਆਪਣੇ ਸਾਰੇ ਸੂਟ ਸੀ, ਸਾਰੇ ਵਰਕ ਸੀਗੇ। ਆਪਾਂ ਉਦੋਂ ਘੱਟ ਪ੍ਰਾਈਸ ਦੇ ਵਿੱਚ ਤੁਹਾਡੇ ਲਈ ਲੈ ਕੇ ਆਏ ਕੈਮਰਿਕ ਦੇ ਆਫਰ ਦੇ ਵਿੱਚ। ਦੇਖੋ ਇਹ ਵਾਲੀ ਆਪਣੀ ਆਰੀ ਵਰਕ ਦੇ ਨਾਲ ਇਹਦਾ ਬੂਟੀਆਂ ਨੇਗੀਆਂ। ਹਾਂਜੀ, ਨਾਲ ਦੇਖੋ ਇਹਦੇ ਪਿਓਰ ਕੋਟਾ ਦਾ ਦੁਪੱਟਾ ਹੈਗਾ, ਇਦਾਂ ਕੋਟੇ ਦਾ ਦੁਪੱਟਾ ਹੈਗਾ ਤੇ ਇਹ ਏਦਾਂ ਆਪਣਾ ਡਾਈ ਹੋਇਆ ਹੈ, ਟਾਈ ਡਾਈ ਹੋਇਆ ਹੋਇਆ ਹੈਗਾ, ਫੋਰ ਸਾਈਡ ਟਾਈ ਡਾਈ ਹੋਇਆ ਹੈਗਾ। ਇਹ ਬਹੁਤ ਸੋਹਣਾ ਦੇਖੋ ਸੂਟ ਆਪਣਾ, ਐਵੇਂ ਇਹਦੀ ਬਾਂਹ ਦੇ ਉੱਪਰ ਵਰਕ ਆ ਬੂਟੀਆਂ ਜਿਹੀਆਂ ਵਾਲਾ। ਇਹ ਕੋਟਾ ਦਾ ਦੁਪੱਟਾ। ਪ੍ਰਾਈਸ ਇਹਦਾ ਤੁਹਾਨੂੰ ਸਕਰੀਨ ਦੇ ਉੱਪਰ ਮੈਂਸ਼ਨ ਹੋ ਰਿਹਾ ਹੈਗਾ। ਪ੍ਰਾਈਸ ਦੇਖ ਕੇ ਆਪਣਾ ਸੇਮ ਟੂ ਸੇਮ ਸੂਟ ਜਿਹੜਾ ਤੁਸੀਂ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਲਵੈਂਡਰ ਜਿਹਾ ਕਲਰ ਹੈਗਾ, ਲਵੈਂਡਰ ਕਲਰ ਹੈਗਾ। ਇਹ ਆਪਣਾ ਆਰੀ ਵਰਕ ਦਾ ਸੂਟ ਆ। ਦੇਖੋ ਇਹਦਾ ਲਵੈਂਡਰ ਕਲਰ ਹੈਗਾ, ਕਾਫੀ ਸੋਹਣਾ ਵਰਕ ਹੋਇਆ ਹੈਗਾ। ਦੇਖੋ ਇਹਦੇ ਬਹੁਤ ਸੋਹਣਾ ਖੂਬਸੂਰਤ ਜਿਹਾ ਵਰਕ ਆ, ਮੀਡੀਅਮ ਜਿਹਾ ਸ਼ੇਡ ਆ, ਨਾਲੇ ਕਲਰ ਵੀ ਮੀਡੀਅਮ ਜਿਹਾ ਇਹਦਾ ਸੂਟ ਦਾ। ਦੇਖੋ ਇਹਦਾ ਕਾਫੀ ਸੋਹਣੀ ਫਿਨਿਸ਼ਿੰਗ ਹੋਈ ਹੋਈ ਹੈ, ਆਰੀ ਦਾ ਤੇ ਮਸ਼ੀਨ ਦਾ ਇਹ ਮਿਕਸ ਹੈਗਾ। ਆ ਜਿਹੜੇ ਫਲਾਰ ਨੇ ਸਾਰੇ ਮਸ਼ੀਨ ਨਾਲ ਨੇ, ਜਿਹੜੇ ਆਹ ਵੇਲਾਂ ਨੇ, ਸੈਂਟਰ ਪੈਨਲ ਨੇਗੇ, ਇਹ ਆਪਣੀ ਮਸ਼ੀਨ ਨਾਲ, ਇਹਦੇ ਨਾਲ ਆਰੀ ਨਾਲ ਨੇ। ਉੱਪਰ ਤੱਕ ਦੇਖੋ ਇਹਦਾ ਸੈਂਟਰ ਪੈਨਲ ਆਉਣਗੇ, ਦੋ ਫਲਾਰ ਨੇ ਸੈਂਟਰ ਪੈਨਲਾਂ ਦੇ ਵਿਚਕਾਰ, ਇੱਥੇ ਆਪਣੇ ਫਲਾਰ ਆਉਣਗੇ। ਬਾਂਹ ਦੇ ਉੱਪਰ ਆਪਾਂ ਨੂੰ ਵਧੀਆ ਵਰਕ ਮਿਲੂਗਾ ਤੇ ਇਹ ਵਾਲਾ ਵਰਕ ਆਪਾਂ ਨੂੰ ਬਾਂਹ ਦੇ ਉੱਪਰ ਮਿਲੂਗਾ। ਹਾਂਜੀ, ਦੇਖੋ ਇਹਦੇ ਨਾਲ ਪਿਓਰ ਕੋਟਾ ਦਾ ਦੁਪੱਟਾ ਹੈਗਾ ਆਪਣਾ ਸਾਰਾ। ਦੇਖੋ ਇਹਦਾ ਵਿੱਚੋਂ ਟਾਈ ਡਾਈ ਹੋਇਆ ਹੋਇਆ, ਸਾਰਾ ਦੁਪੱਟਾ ਟਾਈ ਡਾਈ ਹੋਇਆ ਹੋਇਆ ਇਹਦਾ। ਕਾਫੀ ਸੋਹਣਾ ਖੂਬਸੂਰਤ ਸੂਟ ਲੱਗ ਰਿਹਾ ਹੈਗਾ ਆਪਣਾ। ਦੇਖੋ ਕਾਫੀ ਸੋਹਣਾ ਲੱਗ ਰਿਹਾ ਵਰਕ ਦੇ ਨਾਲ। ਤੇ ਬਾਕੀ ਇਹਦੀ ਜਿਹੜਾ ਕਲਰ ਵਗੈਰਾ ਕਾਫੀ ਸੋਹਣਾ ਗਾ, ਵਧੀਆ ਮੀਡੀਅਮ ਜਿਹਾ ਸ਼ੇਡ ਹੈਗਾ ਆਪਣਾ ਗਰਮੀਆਂ ਵਾਲਾ। ਤੁਸੀਂ ਜਿਵੇਂ ਚਾਹੋ ਆਪਣਾ ਪ੍ਰਾਈਸ ਦੇਖ ਕੇ ਸੇਮ ਟੂ ਸੇਮ ਜਿਹੜਾ ਸੂਟ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈਗਾ, ਇਹ ਵੀ ਬਹੁਤ ਸੋਹਣਾ ਕਲਰ ਆ। ਦੇਖੋ ਇਹ ਵੀ ਆਪਣਾ ਆਰੀ ਵਰਕ ਦਾ ਸੂਟ ਹੈਗਾ, ਕਾਫੀ ਸੋਹਣਾ ਕਲਰ ਆ। ਦੇਖੋ ਇਹਦਾ ਕਾਫੀ ਸੋਹਣਾ ਕਲਰ ਆ। ਦੇਖੋ ਏਦਾਂ ਇਹਦੇ ਜਿਹੜੇ ਵੇਲਾਂ ਨੇਗੀਆਂ ਇਹ ਬਣੀਆਂ ਹੋਈਆਂ ਨੇਗੀਆਂ।
ਇਹ ਵੀ ਆਪਣਾ ਆਰੀ ਵਰਕ ਦਾ ਸੂਟ ਹੈਗਾ। ਕਾਫੀ ਸੋਹਣਾ ਕਲਰ ਹੈ, ਦੇਖੋ ਇਹਦਾ ਬਹੁਤ ਸੋਹਣਾ ਕਲਰ ਹੈਗਾ। ਤੇ ਇੱਧਰ ਆਰੀ ਵਰਕ ਆ, ਇੱਧਰ ਆਰੀ ਵਰਕ ਆ, ਤੇ ਆਹ ਜਿਹੜੇ ਆਪਣੇ ਫਲਾਰ ਨੇਗੇ, ਇਹ ਵੀ ਆਪਣੇ ਸਾਰੇ ਜਿਹੜੇ ਥ੍ਰੈਡ ਨੇਗੇ ਆਰੀ ਨਾਲ ਹੀ ਬਣੇ ਹੋਏ ਨੇਗੇ। ਕਾਫੀ ਸੋਹਣਾ ਆਪਣਾ ਆਰੀ ਵਰਕ ਦਾ ਸੂਟ ਹੈਗਾ। ਫਰੰਟ ਦੇ ਉੱਪਰ ਸਾਰਾ ਵਰਕ ਆ ਜਾਊਗਾ ਤੇ ਆਹ ਵਾਲਾ ਫਲਾਰ ਆ ਜਿਹੜਾ ਇਹਦੀ ਬਾਂਹ ਦੇ ਉੱਪਰ ਆ ਜਾਊਗਾ, ਇਹ ਬਾਂਹ ਦੇ ਉੱਪਰ ਹੈਗਾ। ਨਾਲ ਇਹਦੇ ਕੋਟਾ ਦਾ ਦੁਪੱਟਾ ਹੈਗਾ, ਦੇਖੋ ਐਵੇਂ ਟਾਈ ਡਾਈ ਹੋਇਆ ਹੈ ਸਾਰਾ ਕੋਟੇ ਦਾ ਦੁਪੱਟਾ ਹੈਗਾ, ਲੜਾਂ ਤੋਂ ਟਾਈ ਡਾਈ ਹੋਇਆ ਹੈਗਾ। ਤੁਸੀਂ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਹੈਗਾ, ਸਕਰੀਨ ਦੇ ਉੱਪਰ ਪ੍ਰਾਈਸ ਆ ਰਿਹਾ ਹੈਗਾ, ਦੇਖ ਕੇ ਆਪਣਾ ਲੈ ਸਕਦੇ ਹੋ। ਕੈਮਰਿਕ ਕਾਟਨ ਦਾ ਸੂਟ ਆ, ਪਿਓਰ ਕੋਟਾ ਦਾ ਦੁਪੱਟਾ ਹੈਗਾ, ਆਪਣਾ ਆਰੀ ਵਰਕ ਦਾ ਇਹ ਸੂਟ ਹੈ। ਹਾਂਜੀ, ਜਿਹੜਾ ਨੈਕਸਟ ਹੈਗਾ ਆਪਣਾ, ਇਹ ਵੀ ਆਪਣਾ ਮਸ਼ੀਨ ਵਰਕ ਦੇ ਵਿੱਚ ਤਿਆਰ ਹੈ। ਇਹ ਕੈਮਰਿਕ ਕਾਟਨ ਦੀ ਫੈਬਰਿਕ ਹੈਗੀ, ਇਹ ਆਪਣੀ ਕੈਮਰਿਕ ਦੀ ਫੈਬਰਿਕ ਆ। ਕਾਫੀ ਸੋਹਣਾ ਦੇਖੋ ਇਹਦੇ ਵਰਕ ਹੋਇਆ ਹੈ। ਸੈਂਟਰ ਪੈਨਲ ਨੇਗੇ, ਸੈਂਟਰ ਪੈਨਲ ਵਾਲਾ ਵਰਕ ਆ। ਸੈਂਟਰ ਪੈਨਲਾਂ ਦੇ ਵਿਚਕਾਰ ਇਹਦੇ ਬੂਟੀਆਂ ਜਾਣਗੀਆਂ। ਲਾਈਟ ਜਿਹਾ ਇਹ ਜਿਹੜਾ ਪੀਚ ਕਲਰ, ਡਾਰਕ ਥੋੜਾ ਲਾਈਟ ਤੋਂ ਜਿਹੜਾ ਹਟ ਕੇ ਹੁੰਦਾ, ਥੋੜਾ ਜਿਹਾ ਡਾਰਕ ਜਿਹਾ ਪੀਚ ਕਲਰ ਹੈਗਾ। ਕਾਫੀ ਸੋਹਣਾ ਵਰਕ ਇਹਦੀ ਬਾਂਹ ਦੇ ਉੱਪਰ ਆਊਗਾ। ਬਾਂਹ ਦੇ ਉੱਪਰ ਪੂਰਾ ਹੈਵੀ ਵਰਕ ਹੈ, ਬਾਂਹ ਵਾਲਾ ਵਰਕ ਆਊਗਾ। ਭਾਵੇਂ ਤੁਸੀਂ ਇਹਦਾ ਆਪਣਾ ਮੂਰੀਆਂ ਦੇ ਉੱਪਰ ਲੈ ਆਓ, ਉਹ ਤੁਹਾਡੀ ਆਪਣੀ ਚੋਇਸ ਆ। ਭਾਵੇਂ ਤੁਸੀਂ ਆਪਣਾ ਬਾਟਮ ਤੇ ਕਰ ਲਓ ਇਹ ਵਰਕ, ਭਾਵੇਂ ਬਾਹਾਂ ਤੇ ਕਰ ਲਓ। ਇਹਦਾ ਸੈਂਟਰ ਪੈਨਲ ਵਾਲੀ ਡਿਜ਼ਾਈਨਿੰਗ ਬਣੀ ਹੋਈ ਹੈਗੀ ਤੇ ਨਾਲ ਦੇਖੋ ਇਹ ਦੁਪੱਟਾ ਆਪਣਾ ਟਾਈ ਡਾਈ ਹੋਇਆ ਹੈ ਪਿਓਰ ਸ਼ਿਫੋਨ ਦਾ। ਪਿਓਰ ਸ਼ਿਫੋਨ ਦਾ ਦੁਪੱਟਾ ਜਿਹੜਾ ਇਹ ਟਾਈ ਡਾਈ ਹੋਇਆ ਹੋਇਆ ਹੈਗਾ, ਇਹਦਾ ਫੋਰ ਸਾਈਡ ਟਾਈ ਡਾਈ ਹੋਇਆ ਹੈਗਾ। ਆਪਣਾ ਪ੍ਰਾਈਸ ਦੇਖ ਕੇ ਤੁਸੀਂ ਸਕਰੀਨ ਦੇ ਉੱਪਰ ਪ੍ਰਾਈਸ ਆ ਰਿਹਾ, ਸੇਮ ਟੂ ਸੇਮ ਆਪਣਾ ਸੂਟ ਜਿਹੜਾ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ, ਇਹ ਵਾਲਾ ਆਪਣਾ ਲਾਈਟ ਜਿਹਾ ਲਵੈਂਡਰ ਕਲਰ ਹੈਗਾ। ਇਹ ਆਪਣਾ ਬੂਟੀਆਂ ਵਾਲਾ ਵਰਕ ਹੈਗਾ, ਸਾਰੀ ਸ਼ਰਟ ਦੇ ਉੱਪਰ ਬੂਟੀਆਂ ਮਿਲਣਗੀਆਂ। ਸਾਰੇ ਆਪਣੇ ਮੀਡੀਅਮ ਜਿਹੇ ਸ਼ੇਡ ਨੇਗੇ, ਗਰਮੀਆਂ ਵਾਲਾ ਫੈਬਰਿਕ ਹੈਗਾ। ਜਿਹੜਾ ਤੁਸੀਂ ਸੂਟ ਦੇਖੋਗੇ ਤੁਹਾਨੂੰ ਉਹੀ ਸੂਟ ਮਿਲੂਗਾ, ਆਪਾਂ ਕੋਈ ਹੋਰ ਸੂਟ ਤੁਹਾਨੂੰ ਤਿਆਰ ਨਹੀਂ ਕਰਵਾ ਕੇ ਦੇਣਾ ਹੈਗਾ। ਜੇ ਤੁਸੀਂ ਕਹੋ ਆਹੀ ਵਰਕ ਮੈਨੂੰ ਕਿਸੇ ਹੋਰ ਫੈਬਰਿਕ, ਹਾਂ ਕਿਸੇ ਹੋਰ ਫੈਬਰਿਕ ਤੇ ਕਰਵਾ ਸਕਦੇ ਆ, ਬਟ ਜੇ ਤੁਸੀਂ ਕੈਮਰਿਕ ਤੇ ਹੀ ਕਹੋ ਤਾਂ ਆਪਾਂ ਕੈਮਰਿਕ ਦੇ ਉੱਪਰ ਤੁਹਾਨੂੰ ਨਹੀਂ ਦੇ ਸਕਦੇ ਹੈਗੇ, ਸੌਰੀ। ਆਪਾਂ ਕੈਮਰਿਕ ਵਾਲੇ ਜਿਹੜੇ ਸੂਟ ਤੁਸੀਂ ਲੈਣੇ ਨੇਗੇ, ਤੁਸੀਂ ਹੁਣੀ ਆਪਣੇ ਇਹਨਾਂ ਵਿੱਚੋਂ ਸਿਲੈਕਟ ਕਰਕੇ ਲੈ ਸਕਦੇ ਹੋ। ਹਾਂਜੀ, ਦੇਖੋ ਕਾਫੀ ਸੋਹਣਾ ਆਪਣਾ ਤੇ ਵਰਕ ਹੋਇਆ ਹੈ, ਵੱਡਾ ਫਲਾਰ ਆ ਗਿਆ। ਫਿਰ ਤੇ ਸਾਰੇ ਦੇਖੋ ਛੋਟੇ ਛੋਟੇ ਬੂਟੀਆਂ ਨੇ ਜਿਹੜੀਆਂ ਉੱਪਰ ਨੇ, ਬੇਲਾਂ ਜਿਹੀਆਂ ਨੇ, ਸਾਰੀ ਸ਼ਰਟ ਦੇ ਉੱਪਰ ਆਉਣਗੀਆਂ। ਹਾਂਜੀ, ਇਦਾਂ ਇਹਦੀ ਬਾਂਹ ਦੇ ਉੱਪਰ ਆਊਗਾ। ਆਹ ਵਾਲਾ ਬਾਂਹ ਦਾ ਵਰਕ ਹੈ, ਇਹ ਬਾਂਹ ਦੇ ਉੱਪਰ ਆਉਣਗੀਆਂ। ਨਾਲ ਇਹਦੀ ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ, ਇਦਾਂ ਦੇਖੋ ਟਾਈ ਹੋਇਆ ਹੈਗਾ ਸਾਰਾ, ਇਹ ਸਾਰਾ ਟਾਈ ਡਾਈ ਹੋਇਆ ਹੈ ਦੁਪੱਟਾ। ਕਾਫੀ ਸੋਹਣਾ ਦੇਖੋ ਆਪਣਾ ਸੂਟ ਲੱਗ ਰਿਹਾ ਹੈਗਾ। ਸੇਮ ਟੂ ਸੇਮ ਆਪਣਾ ਸੂਟ, ਪ੍ਰਾਈਸ ਤੁਸੀਂ ਆਪਣਾ ਦੇਖ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਵੀ ਆਪਣਾ ਲਾਈਟ ਜਿਹਾ ਲਵੈਂਡਰ ਕਲਰ ਹੈਗਾ। ਇਹ ਵੀ ਆਪਣਾ ਅੰਬੀਆਂ ਜਿਹੀਆਂ ਵਾਲਾ ਵਰਕ ਹੈਗਾ ਇਹ।
ਕਾਫੀ ਸੋਹਣਾ ਵਰਕ ਹੈ ਇਹ, ਡਿਫਰੈਂਟ ਜਿਹਾ ਥੋੜਾ ਜਿਹਾ। ਨੀਚੇ ਆਪਣੇ ਆਜੂਗੀ ਵੇਲ ਘੇਰੇ ਦੇ ਉੱਪਰ, ਘੇਰੇ ਦੇ ਉੱਪਰ ਵੇਲ ਆਜੂ। ਘੇਰੇ ਦੇ ਇੱਕ ਖੂੰਜੇ ਦੇ ਉੱਪਰ ਆਪਣੀ ਅੰਬੀ ਜਿਹੀ ਬਣੀ ਹੋਈ ਹੈ ਇਦਾਂ ਉੱਪਰ ਆਜੂਗੀ, ਫਿਰ ਇੱਕ ਉੱਪਰ ਇਦਾਂ ਚਾਕ ਦੇ ਉੱਪਰ ਆਜੂ, ਹਿੱਪ ਦੇ ਉੱਪਰ ਦੂਸਰੀ ਸਾਈਡ। ਡਿਜ਼ਾਈਨ ਕਾਫੀ ਸੋਹਣਾ ਬਣਿਆ ਹੋਇਆ, ਦੇਖੋ ਇਦਾਂ ਸੇਮ ਟੂ ਸੇਮ ਆਪਣਾ ਸੂਟ ਲੈ ਸਕਦੇ ਹੋ ਤੁਸੀਂ। ਤੇ ਇਹਦੀ ਬਾਂਹ ਦੇ ਉੱਪਰ ਵੀ ਇਦਾਂ ਹੀ ਆਪਾਂ ਨੂੰ ਵੇਲ ਮਿਲੂਗੀ ਏਦਾਂ। ਨਾਲ ਇਹਦੇ ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ, ਐਵੇਂ ਡਾਈ ਕੀਤਾ ਹੋਇਆ ਸਾਰਾ, ਸਾਰਾ ਟਾਈ ਡਾਈ ਹੋਇਆ ਹੈਗਾ, ਪਿਓਰ ਸ਼ਿਫੋਨ ਦਾ ਦੁਪੱਟਾ ਹੈਗਾ। ਸੇਮ ਟੂ ਸੇਮ ਆਪਣਾ ਸੂਟ ਤੁਸੀਂ, ਪ੍ਰਾਈਸ ਤੁਹਾਨੂੰ ਸਕਰੀਨ ਦੇ ਉੱਪਰ ਮੈਂਸ਼ਨ ਹੋ ਰਿਹਾ ਹੈਗਾ। ਆਪਾਂ ਉਦੋਂ ਵੀ ਪਹਿਲਾਂ ਨਾਲੋਂ ਵੀ ਘੱਟ ਪ੍ਰਾਈਸ ਦੇ ਵਿੱਚ ਲੈ ਕੇ ਆਏ ਕੈਮਰਿਕ ਕਾਟਨ ਦੇ ਸੂਟ, ਆਪਣਾ ਪ੍ਰਾਈਸ ਦੇਖ ਕੇ ਤੁਸੀਂ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਸੂਟ ਆਪਣਾ, ਇਹ ਵਾਲਾ ਆਪਣਾ ਆਫ ਵਾਈਟ ਕਲਰ ਦਾ ਹੈਗਾ, ਇਹਦੀ ਕਾਫੀ ਡਿਮਾਂਡ ਸੀ ਸੂਟ ਦੀ। ਕੈਮਰਿਕ ਕਾਟਨ ਦਾ ਆਪਣਾ ਸੂਟ ਆ, ਦੇਖੋ ਇਹ ਕਾਫੀ ਸੋਹਣਾ ਤੇ ਵਰਕ ਹੋਇਆ, ਵਧੀਆ ਪ੍ਰੋਫੈਸ਼ਨਲ ਜਿਹੀ ਲੁੱਕ ਵਾਲਾ ਵਰਕ ਆ। ਦੇਖੋ ਆਪਣਾ ਗਲੇ ਦਾ ਵਰਕ ਆ ਜਾਊਗਾ ਤੇ ਐਦਾਂ ਦੇਖੋ ਇਹਦੇ ਬੂਟੀਆਂ ਜਿਹੀਆਂ ਸਾਰੇ ਗਲੇ ਦਾ ਵਰਕ ਆ, ਬੂਟੀਆਂ ਨੇਗੀਆਂ। ਤੇ ਆਪਾਂ ਨੂੰ ਇਹਦੀ ਬਾਂਹ ਦਾ ਵਰਕ ਮਿਲੂਗਾ। ਆਹ ਵਾਲਾ ਬਾਂਹ ਤੇ ਆ ਗਿਆ, ਐਦਾਂ ਬੂਟੇ ਜਿਹੇ ਬਣੇ ਹੋਏ ਨੇਗੇ। ਤੇ ਨਾਲ ਦੇਖੋ ਇਹਦਾ ਟਾਈ ਡਾਈ ਦੁਪੱਟਾ, ਸਾਰਾ ਦੁਪੱਟਾ ਟਾਈ ਡਾਈ ਹੋਇਆ ਹੋਇਆ ਦੇਖੋ, ਸਾਰਾ ਦੁਪੱਟਾ ਆਪਾਂ ਨੂੰ ਟਾਈ ਡਾਈ ਮਿਲੂ, ਕਲਰਫੁੱਲ ਮਿਲੂਗਾ। ਕਾਫੀ ਖੂਬਸੂਰਤ ਲੁੱਕ ਵਾਲਾ, ਗਰਮੀਆਂ ਵਾਲਾ ਵਧੀਆ ਆਪਣਾ ਸੂਟ ਤਿਆਰ ਹੋਇਆਗਾ। ਸਕਰੀਨ ਦੇ ਉੱਪਰ ਪ੍ਰਾਈਸ ਦੇਖ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਹੈ ਆਪਣਾ ਲੈਮਨ ਕਲਰ ਦਾ ਹੈਗਾ, ਲੈਮਨ ਕਲਰ ਦਾ ਸੂਟ ਹੈਗਾ, ਇਹਦੇ ਚਾਕਾਂ ਵਾਲਾ ਵਰਕ ਹੋਇਆ ਹੈਗਾ। ਦੇਖੋ ਲੈਮਨ ਕਲਰ ਦਾ ਸੂਟ ਆਪਣਾ, ਐਦਾਂ ਦੇ ਚਾਕਾਂ ਦੇ ਉੱਪਰ ਵਰਕ ਹੈਗਾ, ਕੋਈ ਘੇਰੇ ਵਾਲਾ ਵਰਕ ਨਹੀਂ ਹੈਗਾ ਹਨਾ। ਇਹਦੇ ਦੋਵਾਂ ਸਾਈਡਾਂ ਤੇ ਦੇਖੋ ਚਾਕਾਂ ਦੇ ਉੱਪਰ ਵਰਕ ਆਊਗਾ, ਇੱਧਰ ਚਾਕਾਂ ਦਾ ਵਰਕ ਹੈਗਾ। ਤੇ ਇਹ ਵਾਲਾ ਦੇਖੋ ਇਹਦੀ ਆਊਗਾ ਬਾਂਹ ਦੇ ਉੱਪਰ ਵਰਕ, ਵੇਲ ਆ ਜਿਹੜੀ ਇਹ ਬਾਂਹ ਦੇ ਉੱਪਰ ਆਊਗੀ। ਤੇ ਨਾਲ ਇਹਦੇ ਪਿਓਰ ਸ਼ਿਫੋਨ ਦਾ ਦੁਪੱਟਾ, ਐਵੇਂ ਟਾਈ ਡਾਈ ਹੋਇਆ ਹੈਗਾ, ਸਾਰਾ ਸਾਰਾ ਟਾਈ ਡਾਈ ਹੋਇਆ ਹੈਗਾ। ਤੁਸੀਂ ਆਪਣਾ ਸੇਮ ਦੇਖ ਕੇ ਸੂਟ, ਸੇਮ ਪ੍ਰਾਈਸ, ਮਤਲਬ ਪ੍ਰਾਈਸ ਦੇਖ ਕੇ ਆਪਣਾ same to same, same colour ਦੇ ਵਿੱਚ ਸੇਮ ਵਰਕ ਦੇ ਨਾਲ ਆਪਣਾ ਸੂਟ ਜਿਹੜਾ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਹੈਗਾ, ਇਹ ਵਾਲਾ ਆਪਣਾ ਗਾ ਲਾਈਟ ਜਾਂ ਮਹਿੰਦੀ ਜਿਹਾ ਕਲਰ ਹੈਗਾ, ਲਾਈਟ ਗ੍ਰੀਨ ਜਿਹਾ ਕਲਰ, ਪਿਸਤਾ ਕਹਿ ਲਓ ਆਪਾਂ ਨੂੰ, ਡਾਰਕ ਪਿਸਤਾ ਕਹਿ ਸਕਦੇ ਹਾਂਗੇ। ਦੇਖੋ ਇਹਦਾ, ਇਹਦੇ ਐਵੇਂ ਨਾ ਸੈਂਟਰ ਦੇ ਵਿੱਚ ਸੈਂਟਰ ਪੈਨਲ ਆਉਣਗੇ, ਇਹਦੇ ਉੱਪਰ ਤੱਕ ਸੈਂਟਰ ਪੈਨਲ ਜਾਣਗੇ। ਤੇ ਆਹ ਵਾਲਾ ਫਲਾਵਰ ਜਿਹੜਾ ਇਹ ਘੇਰੇ ਦੇ ਉੱਪਰ ਨਹੀਂ ਆਉਣਾਗਾ, ਘੇਰਾ ਆਪਣਾ ਇੱਥੇ ਆ ਜਾਊਗਾ, ਐਵੇਂ ਸ਼ਰਟ ਦਾ ਘੇਰਾ ਇੱਥੇ ਆ ਜਾਊਗਾ, ਘੇਰੇ ਦੇ ਉੱਪਰੋਂ ਆਊਗੀ ਇਹਦੀ ਲਾਈਨ ਸਾਰੀ, ਇਹ ਇੱਥੇ ਆਊਗੀ, ਉੱਪਰ ਤੱਕ ਜਾਊਗੀ। ਫਿਰ ਇਹਦਾ ਸੈਂਟਰ ਪੈਨਲ ਆ ਗਏ ਉੱਪਰ ਤੱਕ, ਤੇ ਵਿਚਕਾਰ ਇਹਦੇ ਵਧੀਆ ਫਲਾਵਰ ਜਿਹਾ ਬਣਿਆ ਹੋਇਆ ਹੈਗਾ। ਤੇ ਇਹਦੀ ਬਾਂਹ ਦਾ ਵਰਕ ਮਿਲੂਗਾ ਆਪਾਂ ਨੂੰ, ਆਹ ਵਾਲੀ ਵੇਲ ਆ ਜਿਹੜੀ ਦੇਖੋ ਇਹ ਬਾਂਹ ਦੇ ਉੱਪਰ ਆਊਗੀ। ਤੇ ਨਾਲ ਇਹਦਾ ਦੁਪੱਟਾ ਪਿਓਰ ਸ਼ਿਫੋਨ ਦਾ ਟਾਈ ਡਾਈ ਹੋਇਆ ਹੋਇਆ ਹੈਗਾ ਸਾਰਾ। ਸਾਰੇ ਦੁਪੱਟੇ ਤੁਹਾਨੂੰ ਟਾਈ ਡਾਈ ਮਿਲਣਗੇ ਸੂਟਾਂ ਦੇ ਨਾਲ। ਕੈਮਰਿਕ ਕਾਟਨ ਦੀ ਆਪਣੀ ਫੈਬਰਿਕ ਰਹੀ ਹੈ ਸੂਟਾਂ ਦੀ ਸਾਰਿਆਂ ਦੀ। ਤੇ ਨਾਲ ਪਿਓਰ ਸ਼ਿਫੋਨ ਦਾ, ਕਿਸੇ ਦੇ ਨਾਲ ਕੋਟਾ ਦੁਪੱਟਾ ਸੀਗਾ ਟਾਈ ਕੀਤਾ ਹੋਇਆ, ਇਹਨਾਂ ਨਾਲ ਆਪਣਾ ਪਿਓਰ ਸ਼ਿਫੋਨ ਦਾ ਦੁਪੱਟਾ ਹੈ। ਪ੍ਰਾਈਸ ਦੇਖ ਕੇ ਆਪਣਾ ਸੇਮ ਟੂ ਸੇਮ ਡਿਜ਼ਾਈਨ ਦੇ ਨਾਲ ਸੂਟ ਆਪਣਾ ਲੈ ਸਕਦੇ ਹੋ। ਹਾਂਜੀ, ਜਿਹੜਾ ਨੈਕਸਟ ਆਪਣਾ ਬੇਬੀ ਪਿੰਕ ਕਲਰ ਹੈਗਾ, ਬੇਬੀ ਪਿੰਕ ਕਲਰ ਆ ਇਹ। ਤੇ ਇਦਾਂ ਦੇ ਉੱਪਰ ਇਹ ਸੈਂਟਰ ਪੈਨਲ ਵਾਲੀ ਡਿਜ਼ਾਈਨਿੰਗ ਹੈ ਬਣੀ ਹੋਈ ਸਾਰੀ। ਹਾਂਜੀ, ਦੇਖੋ ਇਹ ਵਾਲਾ ਆਪਣਾ ਡਿਜ਼ਾਈਨ ਬਣਿਆ ਹੋਇਆ, ਗਲੇ ਦਾ ਵਰਕ ਹੈਗਾ, ਐਦਾਂ ਸੈਂਟਰ ਪੈਨਲ ਨੇ, ਐਦਾਂ ਇਹਦੇ ਸੈਂਟਰ ਪੈਨਲਾਂ ਦੇ ਵਿਚਕਾਰ ਬੂਟੇ ਆ ਜਾਣਗੇ। ਆਹ ਵਾਲਾ ਵਰਕ ਦੇਖੋ ਇਹਦੀ ਬਾਂਹ ਦੇ ਉੱਪਰ ਆਊਗਾ। ਕਾਫੀ ਸੋਹਣਾ ਆਪਣਾ ਖੂਬਸੂਰਤ ਜਿਹਾ ਦੇਖੋ ਡਿਜ਼ਾਈਨ ਬਣਿਆ ਹੋਇਆ ਹੈਗਾ ਏਦਾਂ, ਤੇ ਗਲੇ ਦੇ ਵਰਕ ਦੇ ਨਾਲ ਹੈ। ਤੇ ਨਾਲ ਇਹਦਾ ਦੁਪੱਟਾ ਤੁਹਾਨੂੰ ਦਿਖਾ ਦੇਣਾ। ਦੇਖੋ ਐਵੇਂ ਟਾਈ ਡਾਈ ਹੋਇਆ ਹੈ ਦੁਪੱਟਾ ਸਾਰਾ, ਸਾਰਾ ਦੁਪੱਟਾ ਟਾਈ ਡਾਈ ਹੋਇਆ ਹੈਗਾ। ਤੇ ਤੁਸੀਂ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਹੈਗਾ ਪ੍ਰਾਈਸ ਦੇਖ ਕੇ ਲੈ ਸਕਦੇ ਹੋ। ਹਾਂਜੀ, ਜਿਹੜਾ ਆਪਣਾ ਨੈਕਸਟ ਸੂਟ ਹੈਗਾ ਇਹ ਵੀ ਆਪਣਾ ਬੇਬੀ ਪਿੰਕ ਕਲਰ ਦਾ ਹੈਗਾ। ਬੇਬੀ ਪਿੰਕ ਕਲਰ ਹੈ ਇਹਦਾ, ਲਾਈਟ ਪਿੰਕ ਕਲਰ ਵੀ ਆਪਾਂ ਇਹਨੂੰ ਕਹਿ ਦਿੰਦੇ ਹੈਗੇ। ਇਹ ਵੀ ਆਪਣੀ ਸੈਂਟਰ ਪੈਨਲ ਵਾਲੀ ਡਿਜ਼ਾਈਨਿੰਗ ਦੇਖੋ, ਸੈਂਟਰ ਪੈਨਲ ਨੇ, ਸੈਂਟਰ ਪੈਨਲਾਂ ਦੇ ਵਿਚਕਾਰ ਛੋਟੇ ਛੋਟੇ ਇੱਧਰ ਬੂਟੀਆਂ ਨੇ। ਤੇ ਆਹ ਵਾਲਾ ਜਿਹੜਾ ਵੱਡਾ ਫਲਾਰ ਹੈਗਾ ਐਦਾਂ ਹੀ ਬਣਿਆ ਹੋਇਆ ਹੈਗਾ, ਇਹ ਆਪਣੇ ਨੈਕ ਦੇ ਉੱਪਰ ਆਊਗਾ, ਨੈਕ ਦੇ ਨੀਚੇ ਆ ਜਾਊਗਾ ਇਹ ਵਾਲਾ ਫਲਾਰ। ਤੇ ਐਦਾਂ ਸੈਂਟਰ ਪੈਨਲਾਂ ਦਾ ਵਿੱਚ ਬੂਟੀਆਂ ਆ ਗਈਆਂ ਤੇ ਬਾਂਹ ਦੇ ਉੱਪਰ ਵੀ ਆਹ ਵਾਲੇ ਬੂਟੀਆਂ ਆ ਗਈਆਂ। ਨਾਲ ਇਹਦੇ ਪਿਓਰ ਸ਼ਿਫੋਨ ਦਾ ਦੁਪੱਟਾ ਟਾਈ ਡਾਈ ਹੋਇਆ ਹੋਇਆ ਸਾਰਾ, ਸਾਰਾ ਦੁਪੱਟਾ ਟਾਈ ਡਾਈ ਹੋਇਆ ਹੈਗਾ। ਤੇ ਪਿਓਰ ਸ਼ਿਫੋਨ ਦਾ ਦੁਪੱਟਾ, ਕੈਮਰਿਕ ਕਾਟਨ ਦੀ ਫੈਬਰਿਕ, ਮਸ਼ੀਨ ਵਰਕ ਦੇ ਵਿੱਚ ਆਪਾਂ ਨੇ ਤਿਆਰ ਕਰਾਏ ਨੇ। ਪ੍ਰਾਈਸ ਦੇਖ ਕੇ ਆਪਣਾ ਸੇਮ ਟੂ ਸੇਮ ਜਿਹੜਾ ਸੂਟ ਆਪਣਾ ਲੈ ਸਕਦੇ ਹੋ। ਹਾਂਜੀ, ਇਹ ਸਨ ਆਪਣੇ ਅੱਜ ਵਾਲੇ ਸੂਟ। ਆਪਾਂ ਸਾਰੇ ਤੁਹਾਨੂੰ ਕੈਮਰਿਕ ਕਾਟਨ ਦੇ ਵਿੱਚ ਸੇਲ ਵਾਲੇ ਸੂਟ ਦਿਖਾ ਚੁੱਕੇ ਹਾਂਗੇ। ਘੱਟ ਤੋਂ ਘੱਟ ਪ੍ਰਾਈਸ ਦੇ ਵਿੱਚ ਆਪਾਂ ਤੁਹਾਡੇ ਲਈ ਲੈ ਕੇ ਆਏ ਹਾਂਗੇ। ਸੇਮ ਟੂ ਸੇਮ ਆਪਣਾ ਸੂਟ ਤੁਸੀਂ ਲੈ ਸਕਦੇ ਹੋ ਕੈਮਰਿਕ ਕਾਟਨ ਦੇ ਵਿੱਚ। ਇਸ ਤੋਂ ਇਲਾਵਾ ਆਪਾਂ ਕੋਈ ਹੋਰ ਕਲਰ ਵਗੈਰਾ ਦੀ ਆਪਸ਼ਨ ਨਹੀਂ ਰੱਖਦੇ ਹੈਗੇ ਵੀ ਤੁਹਾਨੂੰ ਹੋਰ ਕਲਰ ਦੇ ਉੱਪਰ ਤਿਆਰ ਕਰਵਾ ਕੇ ਦੇ ਦਾਂਗੇ। ਤੁਸੀਂ ਸਿਰਫ ਜਿਹੜੇ ਸੂਟ ਤੁਹਾਨੂੰ ਦਿਖਾਏ ਨੇਗੇ ਇਹੀ ਤੁਸੀਂ ਆਪਣੇ ਲੈ ਸਕਦੇ ਹੋ। ਰੇਟ ਚੈੱਕ ਕਰਕੇ ਆਪਣਾ ਸੇਮ ਟੂ ਸੇਮ ਸੂਟ ਜਿਹੜਾ ਆਪਣਾ ਡਿਲੀਵਰ ਕਰਾ ਸਕਦੇ ਹੋ। ਇੱਕ ਲੈ ਸਕਦੇ ਹੋ, ਦੋ ਲੈ ਸਕਦੇ ਹੋ, ਤਿੰਨ ਲੈ ਸਕਦੇ ਹੋ, ਜਿੰਨੇ ਤੁਹਾਡੀ ਚੋਇਸ ਆ। ਪੰਜਾਬ ਦੇ ਵਿੱਚ ਆਪਣੀ ਸ਼ਿਪਿੰਗ ਫ੍ਰੀ ਹੈਗੀ। ਆਪਣੇ ਜਿੰਨੇ ਤੁਹਾਨੂੰ ਸੂਟ ਪਸੰਦ ਹੋਏ ਓਨੇ ਆਪਣੇ ਤੁਸੀਂ ਰੇਟ ਦੇਖ ਕੇ ਖਰੀਦ ਸਕਦੇ ਹੋ। ਹਾਂਜੀ, ਸਾਡੀ ਅੱਜ ਦੀ ਵੀਡੀਓ ਦੇਖਣ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਆਪਾਂ ਹੋਰ ਨਵੇਂ ਸੂਟਾਂ ਨਾਲ, ਨਵੀਂ ਕਲੈਕਸ਼ਨ ਨਾਲ, ਨਵੀਂ ਵੀਡੀਓ ਨਾਲ। ਸਤਿ ਸ਼੍ਰੀ ਅਕਾਲ।